ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਉਹ ਕਈ ਵੀਰਾਂ ਦੀ ਮੰਗ ਸੀ ਕਿ ਜਿਹੜੀ ਆਪਾਂ ਘਰੇ ਇਹਨਾਂ ਦੀ ਮੁਰਗਿਆਂ ਦੀ ਤੇ ਮੁਰਗੀਆਂ ਦੀ ਫੀਡ ਕਿਵੇਂ ਤਿਆਰ ਕਰ ਸਕਦੇ ਹਾਂ। ਸੋ ਇਸ ਵਿਸ਼ੇ ਤੇ ਆਪਾਂ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਜਾ ਰਿਹਾ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਹੁਣੀ ਸਬਸਕ੍ਰਾਈਬ ਕਰ ਦਿਓ ਜੀ ਪਹਿਲਾਂ ਹੀ, ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਆਪਣੀ ਜਿਹੜੀ ਹਰ ਇੱਕ ਵੀਡੀਓ ਆ ਤੁਹਾਡੇ ਕੋਲ ਪਹਿਲਾਂ ਆ ਸਕੇ। ਤੁਸੀਂ ਜਾਣਦੇ ਹੋ ਕਿ ਆਪਾਂ ਜਿਹੜੀ ਵੀਡੀਓ ਨੌਲੇਜ ਵਾਲੀ ਬਣਾਉਣੇ ਆ, ਸੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਪਾਂ ਵੀਡੀਓ ਸ਼ੁਰੂਆਤ ਕਰਦੇ ਹਾਂ। ਵੀਡੀਓ ਦੀ ਸ਼ੁਰੂਆਤ ਆਪਾਂ ਜਿਹੜਾ ਘਰੇ ਫੀਡ ਕਿਵੇਂ ਤਿਆਰ ਕਰ ਸਕਦੇ ਹਾਂ, ਇਹ ਤੁਹਾਡੇ ਨਾਲ ਜਿਹੜੀ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਾਂਗੇ। ਵੀਡੀਓ ਅੰਤ ਤੱਕ ਦੇਖਿਓ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਜੇ ਆਪਾਂ ਸਕਿੱਪ ਕਰਕੇ ਦੇਖਾਂਗੇ ਤਾਂ ਕਈ ਆਈਟਮਾਂ ਵਿੱਚੋਂ ਰਹਿ ਜਾਂਦੀਆਂ ਨੇ, ਫਿਰ ਪਤਾ ਨਹੀਂ ਲੱਗਦਾ। ਸੋ ਜਿਹੜੀਆਂ ਆਈਟਮਾਂ ਸਾਰੀਆਂ ਆਪਾਂ ਫੀਡ ਦੇ ਵਿੱਚ ਪਾਉਣੀਆਂ ਨੇ, ਉਹ ਸਾਰੀਆਂ 'ਚ ਦੱਸਾਂਗੇ ਆਪਾਂ। ਆਪਾਂ ਸ਼ੁਰੂਆਤ ਕਰਦੇ ਹਾਂ। ਜਿਸ ਤਰ੍ਹਾਂ ਆਪਾਂ ਘਰੇ ਅੱਠ ਦਸ ਮੁਰਗੇ, ਵੀਹ ਮੁਰਗੇ ਰੱਖ ਲੈਂਦੇ ਹਾਂ, ਸੋ ਆਪਾਂ ਦਸ ਕੁ ਕਿੱਲੋ ਫੀਡ ਦਾ ਜਿਹੜਾ ਫਾਰਮੂਲਾ ਦੱਸਾਂਗੇ ਕਿ ਕੀ ਕੀ ਉਹ 'ਚ ਪਾਉਣਾ ਗਾ। ਆਪਾਂ ਸ਼ੁਰੂ ਕਰਦੇ ਹਾਂ ਜੀ। ਜਿਹੜਾ ਸਭ ਤੋਂ ਪਹਿਲਾਂ ਆਪਾਂ ਪੰਜ ਕਿੱਲੋ ਜਿਹੜੀ ਮੱਕੀ ਲਵਾਂਗੇ, ਠੀਕ ਹੈ ਜੀ। ਜਿਹੜੀ ਮੱਕੀ ਆ ਉਹਨੂੰ ਆਪਾਂ ਬਰੀਕ ਕਰ ਲਾਂਗੇ ਤਾਂ ਜੋ ਮੁਰਗੇ ਮੁਰਗੀਆਂ ਆਪਣੇ ਆਸਾਨੀ ਨਾਲ ਖਾ ਸਕਣ। ਉਸ ਉਸ ਤੋਂ ਬਾਅਦ ਜਿਹੜੀ ਆ ਕਣਕ ਆਪਾਂ ਲੈਣੀ ਆ ਦੋ ਕਿੱਲੋ, ਦੋ ਕਿੱਲੋ ਕਣਕ ਲੈ ਲਓ। ਬਾਜਰਾ ਇੱਕ ਕਿੱਲੋ। ਜਿਹੜਾ ਕਣਕ ਤੇ ਬਾਜਰਾ ਇਹਨੂੰ ਮਿਕਸ ਕਰਕੇ ਛੋਟਾ ਛੋਟਾ ਕਰ ਲਓ, ਠੀਕ ਹੈ ਜੀ, ਤਾਂ ਜੋ ਇਹ ਚੰਗੀ ਤਰ੍ਹਾਂ ਖਾ ਸਕਣ। ਜਿਸ ਤਰ੍ਹਾਂ ਮੱਕੀ ਦਾ ਦਾਣਾ ਹੁੰਦਾ, ਉਹਦੇ ਤਿੰਨ ਤੋਂ ਚਾਰ ਪੀਸ ਕਰ ਲਓ, ਇਹ ਆਰਾਮ ਨਾਲ ਖਾ ਲੈਂਦੇ ਨੇ। ਅਤੇ ਬਾਜਰਾ ਸਹੀ ਹੁੰਦਾ, ਬਾਜਰੇ ਦੀ ਕੋਈ ਪ੍ਰੋਬਲਮ ਨਹੀਂ। ਇੱਕ ਕਿੱਲੋ ਆਪਾਂ ਚਾਵਲ ਦਾ ਟੁਕੜਾ ਲੈਣਾ ਗਾ, ਠੀਕ ਹੈ ਜੀ, ਜਿਹੜਾ ਆਪਾਂ ਕਿਣਕੀ ਵੀ ਕਹਿ ਦਿੰਦੇ ਹਾਂ, ਅਤੇ ਉਹ ਰੇਟ ਵੀ ਘੱਟ ਮਿਲ ਜਾਂਦਾ ਆਪਾਂ ਨੂੰ ਮਾਰਕੀਟ 'ਚੋਂ। ਉਹ ਆਪਾਂ ਨੇ ਇੱਕ ਕਿੱਲੋ ਲੈ ਲੈਣਾ। ਉਸ ਤੋਂ ਬਾਅਦ ਜਿਹੜੀਆਂ ਬੜੀਆਂ ਆਪਾਂ ਘਰੇ ਸਬਜ਼ੀ ਬਣਾਉਂਦੇ ਆ ਬੜੀਆਂ ਦੀ, ਉਹ ਇੱਕ ਕਿੱਲੋ ਲੈਣੀਆਂ ਨੇ। ਉਹ 'ਚ ਜਿਹੜਾ ਨਿਊਟ੍ਰੀਸ਼ਨ ਬਹੁਤ ਜ਼ਿਆਦਾ ਹੁੰਦਾ ਗਾ, ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਗਾ, ਸੋ ਇਹਨਾਂ ਨੂੰ ਪ੍ਰੋਟੀਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਸੋ ਆਪਾਂ ਨੇ ਇੱਕ ਕਿੱਲੋ ਜਿਹੜੀਆਂ ਬੜੀਆਂ ਉਹ ਲੈਣੀਆਂ ਨੇ। ਇਹ ਸਾਰਾ ਕੁਛ ਪੀਸ ਲੈਣਾ ਗਾ। ਅੱਗੇ ਹੋਰ ਵੀ ਨੇ ਆਈਟਮਾਂ, ਤੁਹਾਨੂੰ ਉਹ ਵੀ ਦੱਸੂ। ਸਾਰਾ ਕੁਛ ਪੀਸ ਕੇ ਤਿਆਰ ਹੋਊ। ਜਿਹੜਾ ਨਮਕ ਲੈਣਾ ਆਪਾਂ, ਜਿਹੜਾ ਦੇਸੀ ਹੁੰਦਾ ਘਰ ਦਾ, ਡਲੀਆਂ 'ਚ ਵੇਚਦੇ ਫਿਰਦੇ ਹੁੰਦੇ ਨੇ ਮਾਰਕੀਟ 'ਚ, ਆਪਾਂ ਉਹ ਲੈਣਾ ਸੌ ਗ੍ਰਾਮ।
ਸੌ ਗ੍ਰਾਮ ਦੀ ਇੱਕ ਡਲੀ ਲੈ ਲਓ, ਉਹਨੂੰ ਚੰਗੀ ਤਰ੍ਹਾਂ ਪੀਸ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲੈਣੀ ਆ ਹਲਦੀ ਡੇਢ ਸੌ ਗ੍ਰਾਮ, ਜਿਹੜੇ ਆਪਣੇ ਘਰਾਂ 'ਚ ਹੁੰਦੀ ਆ ਉਹ ਲੈ ਲਓ। ਜੇ ਆਪਾਂ ਦੇਸੀ ਹਲਦੀ ਲੈ ਸਕਦੇ ਹਾਂ, ਸੁੱਕੀ ਪੱਟੀ ਹੋਈ ਹੁੰਦੀ ਆ, ਤਾਂ ਉਹ ਜ਼ਿਆਦਾ ਵਧੀਆ ਗੱਲ ਆ, ਨਹੀਂ ਦੂਸਰੀ ਨਾਲ ਵੀ ਕੰਮ ਚੱਲ ਸਕਦਾ। ਉਸ ਤੋਂ ਬਾਅਦ ਜਿਹੜਾ ਅਦਰਕ ਚੂਰਨ, ਅਦਰਕ ਚੂਰਨ ਮਤਲਬ ਕਿ ਜਿਹੜਾ ਆਦਾ ਹੁੰਦਾ, ਉਹਨੂੰ ਸੁਕਾ ਕੇ ਉਹਨੂੰ ਕੁੱਟ ਲਓ ਚੰਗੀ ਤਰ੍ਹਾਂ, ਪੂਰਾ ਪੀਸ ਲਓ। ਉਹ ਲੈਣਾ ਆਪਾਂ ਕੁਆਂਟਿਟੀ ਇੱਕ ਸੌ ਪੰਜਾਹ ਗ੍ਰਾਮ, ਮਤਲਬ ਕਿ ਡੇਢ ਸੌ ਗ੍ਰਾਮ। ਜਿਹੜਾ ਅਦਰਕ ਨਾਲ ਦੋਸਤੋ ਇਹਨਾਂ ਦਾ ਜਿਹੜਾ ਪਾਚਨ ਤੰਤਰ ਆ ਉਹ ਬਹੁਤ ਜ਼ਿਆਦਾ ਸਹੀ ਹੋ ਜਾਂਦਾ ਗਾ। ਅਦਰਕ ਇਹਨਾਂ ਨੂੰ ਸਿਆਲ 'ਚ ਜਿਹੜਾ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸਮਰੱਥਾ ਉਹ ਵੀ ਵਧਾਉਂਦਾ ਗਾ, ਅਤੇ ਜਿਹੜਾ ਅਦਰਕ ਕਈ ਬਿਮਾਰੀਆਂ ਤੋਂ ਐਂਟੀਬਾਇਓਟਿਕ ਵੀ ਹੈਗਾ। ਸੋ ਅਦਰਕ ਇਹਨਾਂ ਲਈ ਬਹੁਤ ਜ਼ਰੂਰੀ ਆ। ਡੇਢ ਸੌ ਗ੍ਰਾਮ ਪਾ ਲਓ, ਜੇ ਦੋ ਸੌ ਗ੍ਰਾਮ ਪਾ ਲਓਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਉਸ ਤੋਂ ਬਾਅਦ ਜਿਹੜੀ ਅਜਵਾਇਣ ਹੁੰਦੀ ਆ, ਜਿਹਨੂੰ ਆਪਾਂ ਜਮੈਣ ਕਹਿ ਦਿੰਦੇ ਆ, ਉਹ ਲੈਣੀ ਆਪਾਂ ਸੌ ਗ੍ਰਾਮ, ਸੌ ਗ੍ਰਾਮ ਅਜਵਾਇਣ ਲੈ ਲਓ। ਇਹ ਸਾਰਾ ਕੁਛ ਕੱਲਾ ਕੱਲਾ ਕੁੱਟ ਲਓ। ਜਿਸ ਤਰ੍ਹਾਂ ਪਹਿਲਾਂ ਮੈਂ ਮੱਕੀ, ਕਣਕ, ਬਾਜਰਾ ਗਿਣਾਇਆ ਸੀ ਨਾ, ਕੱਲੇ ਕੱਲੇ ਅਲੱਗ-ਅਲੱਗ ਪੀਸ ਲਓ ਇਹਨਾਂ ਨੂੰ ਚੰਗੀ ਤਰ੍ਹਾਂ। ਚਾਹੇ ਤਾਂ ਆਪਾਂ ਕੁੰਡੇ ਸੋਟੇ 'ਚ ਕੁੱਟ ਲਓ, ਠੀਕ ਆ। ਆਪਾਂ ਜਿਵੇਂ ਦਸ ਕਿੱਲੋ ਤਿਆਰ ਕਰਨੀ ਆ, ਉਹ ਤਾਂ ਆਪਾਂ ਘਰੇ ਵੀ ਕੁੱਟ ਸਕਦੇ ਹੈਗੇ। ਸੋ ਚੰਗੀ ਤਰ੍ਹਾਂ ਕੁੱਟ ਕੇ ਇਹ ਸਾਰਾ ਕੁਛ ਮਿਕਸ ਕਰ ਲਓ। ਇੱਕ ਜਿਸ ਤਰ੍ਹਾਂ ਕੋਈ ਵੱਡਾ ਬੱਠਲ ਹੁੰਦਾ ਜਾਂ ਕੁਛ ਹੋਰ ਹੁੰਦਾ, ਉਹ 'ਚ ਮਿਕਸ ਚੰਗੀ ਤਰ੍ਹਾਂ ਕਰੋ ਤਾਂ ਜੋ ਜਿਹੜਾ ਸਾਰਾ ਮਿਕਸ ਹੋ ਜੇ। ਜੇ ਕੋਈ ਆਈਟਮ ਇੱਕ ਪਾਸੇ ਰਹਿ ਜਾਂਦੀ ਹੈ ਤਾਂ ਇਹਨਾਂ ਨੂੰ ਉਹ ਉਹਦਾ ਜਿਹੜਾ ਫਾਇਦਾ ਨਹੀਂ ਮਿਲਦਾ ਉਹ ਚੀਜ਼ ਦਾ। ਸੋ ਸਾਰਾ ਕੁਛ ਪੂਰੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਕਿਸੇ ਵੀ ਗੱਟੇ 'ਚ ਪਾ ਕੇ ਰੱਖ ਸਕਦੇ ਹਾਂ। ਟਾਈਮ ਟੂ ਟਾਈਮ ਆਪਾਂ ਇਹਨਾਂ ਨੂੰ ਉਹ ਫੀਡ ਪਾ ਸਕਦੇ ਹਾਂ, ਸਵੇਰੇ ਤੋਂ ਸ਼ਾਮ। ਇਹ ਜਿਹੜੀ ਫੀਡ ਆ, ਇਹ 'ਚ ਸਾਰੀਆਂ ਗੱਲਾਂ ਦਾ ਹੀ ਧਿਆਨ ਰੱਖਿਆ ਗਿਆ ਹੈਗਾ। ਜਿਸ ਤਰ੍ਹਾਂ ਤੁਸੀਂ ਹਲਦੀ ਲੈ ਲਓ, ਠੀਕ ਹੈ ਨਾ, ਹਲਦੀ ਜਿਹੜੀ ਆ ਉਹ ਐਂਟੀਬਾਇਓਟਿਕ ਹੁੰਦੀ ਆ, ਉਹ ਬਿਮਾਰੀਆਂ ਤੋਂ ਇਹਨਾਂ ਨੂੰ ਬਹੁਤ ਵਧੀਆ ਹੁੰਦੀ ਆ। ਅਜਵਾਇਣ ਇਹਨਾਂ ਦਾ ਜਿਹੜਾ ਹਾਜ਼ਮਾ ਉਹ ਸਹੀ ਹੁੰਦਾ, ਜਿਸ ਤਰ੍ਹਾਂ ਆਪਾਂ ਅਜਵਾਇਣ ਲੈ ਲੈਂਦੇ ਹਾਂ, ਸੋ ਇਹਨਾਂ ਦਾ ਵੀ ਜਿਹੜਾ ਅਜਵਾਇਣ ਨਾਲ ਹਾਜ਼ਮਾ ਬਹੁਤ ਠੀਕ ਹੋ ਜਾਂਦਾ ਗਾ। ਅਤੇ ਬੜੀਆਂ ਆਪਾਂ ਇੱਕ ਕਿੱਲੋ ਪਾਇਆ, ਉਹ 'ਚ ਜਿਹੜਾ ਪ੍ਰੋਟੀਨ ਭਰਪੂਰ ਮਿਲਦਾ ਇਹਨਾਂ ਨੂੰ, ਉਹ ਵੀ ਇਹਨਾਂ ਲਈ ਬਹੁਤ ਜ਼ਰੂਰੀ ਆ। ਜਿਹੜਾ ਬਾਜਰਾ, ਉਹ ਬਾਜਰਾ ਗਰਮ ਹੁੰਦਾ, ਉਹ ਸਿਆਲਾਂ 'ਚ ਇਹਨਾਂ ਨੂੰ ਅੰਦਰੋਂ ਗਰਮੈਸ਼ ਦਿੰਦਾ ਗਾ, ਠੀਕ ਹੈ ਜੀ। ਕਣਕ ਅਤੇ ਮੱਕੀ ਹੋ ਗਈ, ਮੱਕੀ ਵੀ ਤੁਹਾਨੂੰ ਪਤਾ ਮੱਕੀ ਬੰਦਿਆਂ ਲਈ ਵੀ ਬਹੁਤ ਲਾਹੇਵੰਦ ਆ ਅਤੇ ਜਾਨਵਰਾਂ ਲਈ ਤਾਂ ਜਿਹੜੀ ਉਹ ਹੈਗੀ ਹੈਗੀ ਆ। ਸੋ ਇਹ ਆਪਾਂ ਪੂਰਾ ਮਿਕਸ ਕਰਕੇ ਵਧੀਆ ਢੰਗ ਨਾਲ ਗੱਟੇ 'ਚ ਪਾ ਕੇ ਰੱਖ ਲਓ। ਸਵੇਰੇ ਸ਼ਾਮ ਇਹਨਾਂ ਨੂੰ ਆਪਾਂ ਇਹ ਪਾ ਸਕਦੇ ਹਾਂ। ਇਹ ਜਿਹੜੀ ਆਪਾਂ ਤੁਹਾਨੂੰ ਫੀਡ ਦੱਸੀ ਆ, ਇਹ ਇੱਕ ਸੌ ਵੀਹ ਕੁ ਗ੍ਰਾਮ ਮੁਰਗੀ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋਗੇ, ਠੀਕ ਆ ਜੀ। ਇਸ ਫੀਡ ਨਾਲ ਇੱਕ ਤਾਂ ਤੁਹਾਨੂੰ ਹਫ਼ਤੇ 'ਚ ਜਿਹੜਾ ਰਿਜ਼ਲਟ ਦਾ ਪਤਾ ਲੱਗ ਜੂਗਾ। ਫੀਡ ਬਹੁਤ ਲਾਹੇਵੰਦ ਹੈ, ਇਹ 'ਚ ਸਾਰੀਆਂ ਚੀਜ਼ਾਂ ਦਾ ਹੀ ਧਿਆਨ ਰੱਖਿਆ ਗਿਆ ਹੈਗਾ। ਸੋ ਜਿਹੜਾ ਆਂਡੇ ਦੀ ਪ੍ਰੋਡਕਸ਼ਨ ਆ ਉਹ ਵੀ ਤੁਹਾਡੇ ਵਧੂਗੀ, ਠੀਕ ਆ ਜੀ। ਅਤੇ ਜਿਹੜੀਆਂ ਕੋਈ ਮੁਰਗੀਆਂ ਬਿਮਾਰ ਨੇ ਉਹ ਵੀ ਠੀਕ ਹੋ ਜਾਣਗੀਆਂ। ਇੱਕ ਤਰ੍ਹਾਂ ਦੀ ਇਹ ਦਵਾਈ ਹੈਗੀ। ਸੋ ਇਹ ਤੁਸੀਂ ਫੀਡ ਪਾ ਸਕਦੇ ਹੋ। ਕਈ ਵੀਰਾਂ ਦੇ ਬਹੁਤ ਮੈਸੇਜ ਆਉਂਦੇ ਸੀ ਕਿ ਇਸ ਵਿਸ਼ੇ ਤੇ ਵੀਡੀਓ ਬਣਾਓ, ਸੋ ਆਪਾਂ ਨੇ ਵੀਡੀਓ ਬਣਾਤੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਦਾ ਬਟਨ ਦਬਾ ਦਿਆ ਕਰੋ ਤਾਂ ਜੋ ਆਪਾਂ ਹਰ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਦਿਆ ਕਰੋ, ਆਪਾਂ ਉਹ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਜਾਇਆ ਕਰਾਂਗੇ। ਦੋਸਤੋ, ਆਪਣੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਆ ਕਿ ਜਿਹੜੀ ਆਪਣੀ ਵੀਡੀਓ ਆ, ਜੇ ਕੋਈ ਦੇਖਦਾ ਪੰਜ ਸੱਤ ਮਿੰਟ ਤੇ ਉਹਨੂੰ ਫਾਇਦਾ ਹੋਵੇ, ਠੀਕ ਹੈ ਜੀ। ਸੋ ਆਪਾਂ ਕੋਈ ਵੀ ਫਾਲਤੂ ਵੀਡੀਓ ਨਹੀਂ ਬਣਾਉਂਦੇ, ਤੁਹਾਡੇ ਲਈ ਜਿਹੜੀ ਵੀ ਹੁੰਦੀ ਆ ਉਹ ਜਾਣਕਾਰੀ ਵਾਲੀ ਵੀਡੀਓ ਬਣਾਉਂਦੇ ਆ। ਸੋ ਇੱਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਦੱਸੋ ਕਿਵੇਂ ਲੱਗੀ ਵੀਡੀਓ ਜੀ। ਧੰਨਵਾਦ ਜੀ।